ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਆ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਗੁਲਗੁਲੇ, ਜੋ ਕਿ ਸਾਰਿਆਂ ਨੂੰ ਬਹੁਤ ਪਸੰਦ ਹੁੰਦੇ ਨੇ। ਤੇ ਅੱਜ ਸੀਗਾ ਸੰਡੇ, ਬੱਚੇ ਘਰ ਨੇ ਤੇ ਕਹਿੰਦੇ ਵੀ ਗੁਲਗੁਲੇ ਬਣਾਓ। ਮੈਂ ਕਿਹਾ ਚਲੋ ਅੱਜ ਆਪਾਂ ਬਣਾਉਣ ਤੇ ਲੱਗੇ ਹਾਂ, ਤੁਹਾਡੇ ਨਾਲ ਵੀ ਇਹ ਰੈਸਪੀ ਸ਼ੇਅਰ ਕਰ ਲੈਂਦੇ ਹਾਂ। ਤੇ ਇਹ ਗੁਲਗੁਲੇ ਬਹੁਤ ਸੌਫਟ ਤੇ ਨਰਮ ਬਣ ਕੇ ਤਿਆਰ ਹੋਏ ਨੇ। ਇਹਦੇ ਵਿੱਚ ਕੀ ਕੀ ਆਪਾਂ ਨੂੰ ਸਮਾਨ ਚਾਹੀਦਾ ਹੈ ਕਿ ਇਹ ਨਰਮ ਬਣਨ ਤੇ ਟੇਸਟ ਵੀ ਜ਼ਿਆਦਾ ਇਹਨਾਂ ਦਾ ਆਵੇ, ਉਹ ਆਪਾਂ ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਹੋਇਆ ਹੈ ਜੀ। ਇਹ ਲਿਆ ਜੀ ਆਪਾਂ ਇੱਕ ਕੌਲੀ ਗੁੜ। ਗੁੜ ਨੂੰ ਆਪਾਂ ਕੁੱਟ ਕੇ ਡਲੀਆਂ ਮਤਲਬ ਛੋਟਾ ਕਰ ਲਿਆ ਤੇ ਹੁਣ ਇਹ ਭਗੋਨੇ ਦੇ ਵਿੱਚ ਆਪਾਂ ਗੁੜ ਪਾ ਦਿਆਂਗੇ ਤੇ ਇੰਨਾ ਹੀ ਜਿੰਨਾ ਗੁੜ ਲਿਆ ਇੰਨਾ ਹੀ ਆਪਾਂ ਪਾਣੀ ਲੈ ਕੇ ਪਾਵਾਂਗੇ, ਤਾਂ ਕਿ ਜਿਹੜਾ ਗੁੜ ਆਪਣਾ ਚੰਗੀ ਤਰ੍ਹਾਂ ਭਿੱਜ ਜਾਵੇ। ਆਪਾਂ ਇਹਨੂੰ ਮਤਲਬ ਗੁੜ ਆਪਣਾ ਮੈਲਟ ਹੋਣਾ ਚਾਹੀਦਾ, ਬਸ ਇੰਨੀ ਦੇਰ ਆਪਾਂ ਰੱਖਣਾ ਹੈ। ਤੁਸੀਂ ਚਾਹੋ ਤਾਂ ਰਾਤ ਨੂੰ ਵੀ ਭਿਉਂ ਕੇ ਰੱਖ ਸਕਦੇ ਹੋ, ਤਾਂ ਕਿ ਆਪਣਾ ਗੁੜ ਆ ਜਿਹੜਾ ਸਾਰੀ ਰਾਤ ਭਿੱਜ ਜਾਵੇ ਤੇ ਵਧੀਆ ਆਪਣਾ ਮੈਲਟ ਹੋ ਸਕੇ। ਤੇ ਆਪਾਂ ਇਹਨੂੰ 2-3 ਘੰਟੇ ਲਈ ਇਹਨੂੰ ਡਿੱਪ ਕਰਕੇ ਰੱਖ ਦਿੰਨੇ ਆ। 2-3 ਘੰਟੇ ਨਹੀਂ, ਮਤਲਬ ਆਪਾਂ 9 ਵਜੇ ਭਿਉਂਤਾ ਸੀ ਆਪਾਂ ਤੇ 11 ਵਜੇ ਨੂੰ ਆਪਾਂ ਇਹ ਕੱਢ ਲਿਆ ਸੀਗਾ। ਤੇ ਹੁਣ ਇਹ ਆਪਣਾ ਜਿਹੜਾ ਗੁੜ ਆ ਮੈਲਟ ਹੋ ਚੁੱਕਿਆ ਵਾ ਤੇ ਇਹ ਆਪਾਂ ਪਾਣੀ ਆ ਜਿਹੜਾ ਇਹਦਾ ਛਾਣ ਕੇ ਲਵਾਂਗੇ, ਤਾਂ ਕਿ ਜਿਹੜੇ ਗੰਨੇ ਦੇ ਵਿੱਚ ਫੂਸ ਵਗੈਰਾ ਹੁੰਦਾ, ਗੰਨੇ ਦਾ ਰਸ ਵਗੈਰਾ ਦੇ ਵਿੱਚੋਂ ਛਿਲਕੇ ਵਗੈਰਾ ਹੁੰਦੇ ਆ, ਫੂਸ ਵਗੈਰਾ ਹੁੰਦਾ, ਸਾਰਾ ਆਪਣਾ ਨਿਕਲ ਜੂਗਾ। ਗੰਨੇ ਦੇ ਰੇਸ਼ੇ ਵਗੈਰਾ ਜਿਹੜੇ ਹੁੰਦੇ ਆ, ਸਾਰਾ ਆਪਾਂ ਛਾਣ ਕੇ ਕੱਢ ਲਵਾਂਗੇ ਤੇ ਜਿਹੜਾ ਨੀਚੇ ਵਾਲਾ ਹੋਊਗਾ ਉਹ ਆਪਾਂ ਰਹਿਣ ਦਾਂਗੇ ਯੂਜ਼ ਕਰਨ ਨੂੰ, ਪਾਣੀ ਦਾ ਥੋੜ੍ਹਾ ਜਿਹਾ ਛੱਡ ਦਾਂਗੇ। ਤੇ ਇਹ ਆਪਾਂ ਛਾਣ ਲਿਆ ਆ ਪਾਣੀ। ਤੇ ਇੱਧਰ ਆਪਾਂ ਇਹ ਪਾਣੀ ਇਹਦੇ ਹਿਸਾਬ ਨਾਲ ਆਪਾਂ ਇਹ 2 ਕੌਲੀਆਂ ਆਟੇ ਦੀਆਂ ਲਈਆਂ ਨੇ। ਇਹ ਆਪਾਂ ਬੇਕਿੰਗ ਪਾਊਡਰ ਲਿਆ, ਇਹ ਆਪਾਂ 2 ਚਮਚ ਸੌਂਫ ਲਈ ਆ, ਇਹ ਆਪਾਂ ਲਿਆ ਜੀ 2 ਚਮਚ ਹੀ ਨਾਰੀਅਲ ਦਾ ਬੁਰਾਦਾ। ਜੇ ਤੁਹਾਡੇ ਕੋਲ ਨਹੀਂ ਹੈਗਾ ਤੁਸੀਂ ਨਾ ਪਾਇਓ, ਪਰ ਇਹਦੇ ਨਾਲ ਟੇਸਟ ਆ ਜਿਹੜਾ ਬਹੁਤ ਵਧੀਆ ਆਊਗਾ। ਇਹਨੂੰ ਆਪਾਂ ਇੱਕ ਬਾਉਲ ਦੇ ਵਿੱਚ ਆ ਜਿਹੜਾ ਸਾਰੇ ਕਾਸੇ ਨੂੰ ਮਿਕਸ ਕਰ ਲਵਾਂਗੇ। ਆਪਾਂ ਪਹਿਲਾਂ ਆਟਾ ਪਾਵਾਂਗੇ 2 ਕੌਲੀਆਂ। ਹੁਣ ਆਪਾਂ ਇਹਦੇ ਵਿੱਚ ਸੌਂਫ ਪਾ ਦਾਂਗੇ ਜੀ। ਅੱਗੇ ਪਾਵਾਂਗੇ ਆਪਾਂ ਨਾਰੀਅਲ ਦਾ ਬੁਰਾਦਾ ਤੇ ਇਹਨੂੰ ਕਰ ਲਵਾਂਗੇ ਚੰਗੀ ਤਰ੍ਹਾਂ ਆਪਾਂ ਮਿਕਸ। ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਣੀ ਜਿਹੜਾ ਆਪਣਾ ਗੁੜ ਘੋਲ ਕੇ ਆਪਾਂ ਪਾਣੀ ਬਣਾਇਆ, ਗੁੜ ਦੀ ਚਾਸ਼ਨੀ ਬਣਾਈ ਆ, ਉਹਦੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਆਟੇ ਨੂੰ ਆ ਜਿਹੜਾ ਘੋਲ ਲਵਾਂਗੇ। ਤੇ ਇਹ ਜ਼ਿਆਦਾ ਆਪਾਂ ਨਾ ਗਾੜ੍ਹਾ ਰੱਖਣਾ ਆ, ਨਾ ਜ਼ਿਆਦਾ ਪਤਲਾ ਰੱਖਣਾ ਆ, ਨੋਰਮਲ ਜਿਹਾ ਆਪਾਂ ਇਹਨੂੰ ਬਣਾਵਾਂਗੇ। ਤੁਸੀਂ ਦੇਖੀ ਚੱਲਿਓ ਬਸ, ਜਿਸ ਤਰ੍ਹਾਂ ਆਪਾਂ ਵੀਡੀਓ ਦੇ ਵਿੱਚ ਬਣਾਇਆ ਹੋਊ ਇਸੇ ਤਰ੍ਹਾਂ ਦਾ ਆਪਾਂ ਘੋਲ ਬਣਾ ਕੇ ਤਿਆਰ ਕਰਨਾ ਇਹਦਾ। ਇਹਦੇ 'ਚ ਆਪਾਂ ਥੋੜ੍ਹਾ ਪਾਣੀ ਹੋਰ ਪਾ ਲਾਂਗੇ ਕਿਉਂਕਿ ਇਹ ਪਾਣੀ ਘੱਟ ਆ, ਆਪਾਂ ਨੂੰ ਥੋੜ੍ਹਾ ਜਿਹਾ ਪਤਲਾ ਚਾਹੀਦਾ ਆ।
ਇਹਨੂੰ 5 7 3 4 ਕੁ ਮਿੰਟ ਆਪਾਂ ਤਕਰੀਬਨ ਇਸੇ ਤਰ੍ਹਾਂ ਆਪਾਂ ਇਹਨੂੰ ਫੈਂਟਦੇ ਰਵਾਂਗੇ ਤਾਂ ਕਿ ਜਿਹੜਾ ਘੋਲ ਆਪਣਾ ਬਹੁਤ ਵਧੀਆ ਬਣ ਜਾਵੇ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਆਪਣਾ ਬਣ ਕੇ ਤਿਆਰ ਹੋਇਆ ਘੋਲ। ਇਸ ਤਰ੍ਹਾਂ ਆਪਾਂ ਘੋਲੀ ਜਾਵਾਂਗੇ ਨਾ, ਤੇ ਨਾਲੇ ਤਾਂ ਗੁਠਲੀਆਂ ਜਿਹੜੀਆਂ ਆਟੇ ਦੀਆਂ ਉਹ ਮਰ ਜਾਣਗੀਆਂ ਤੇ ਨਾਲੇ ਇਹ ਘੋਲ ਆ ਜਿਹੜਾ ਆਪਣਾ ਵਧੀਆ ਪਰਫੈਕਟ ਬਣ ਕੇ ਤਿਆਰ ਹੋਊਗਾ ਤੇ ਆਪਣੇ ਜਿਹੜੇ ਗੁਲਗੁਲੇ ਆ ਉਹ ਵਧੀਆ ਨਰਮ ਤੇ ਸੌਫਟ ਬਣਨਗੇ। ਤੇ ਫੁੱਲ ਵੀ ਜਾਊਗਾ ਥੋੜ੍ਹਾ ਜਿਹਾ, ਫੁੱਲ ਕੇ ਇਹਦੀ ਜਿਹੜੀ ਮਤਲਬ ਹੈਗੀ ਮਾਤਰਾ ਹੈ ਜ਼ਿਆਦਾ ਹੋ ਜੂਗੀ। ਥੋੜ੍ਹੀ ਦੇਰ ਆਪਾਂ ਇਹਨੂੰ ਢੱਕ ਕੇ ਰੱਖ ਦਿੰਦੇ ਹਾਂ। ਤੇ ਉੱਧਰ ਆਪਣਾ ਤੇਲ ਵੀ ਗਰਮ ਹੋਣਾ ਰੱਖਿਆ ਹੋਇਆ। ਇਹ ਆਪਾਂ ਰਿਫਾਈਨਡ ਆਇਲ ਦੇ ਵਿੱਚ ਕੱਢੇ ਨੇ, ਤੁਸੀਂ ਚਾਹੋ ਤਾਂ ਸਰ੍ਹੋਂ ਦੇ ਤੇਲ ਵਿੱਚ ਵੀ ਬਣਾ ਸਕਦੇ ਹੋ। ਤੇ ਹੁਣ ਜਿਹੜਾ ਬੇਕਿੰਗ ਪਾਊਡਰ ਆ ਉਹ ਆਪਾਂ ਹੁਣ ਪਾਵਾਂਗੇ, ਜਦੋਂ ਆਪਾਂ ਗੁਲਗੁਲੇ ਬਣਾਉਣੇ ਨੇ ਉਸ ਟਾਈਮ ਤੇ ਬਣਾ ਕੇ ਇਹਨੂੰ ਆਪਾਂ ਥੋੜ੍ਹਾ ਜਿਹਾ ਵਿੱਚ ਪਾ ਕੇ ਪਾਣੀ, 2 ਚਮਚ ਆਪਣਾ ਬੇਕਿੰਗ ਪਾਊਡਰ ਸੀ ਤੇ 2 ਚਮਚ ਹੀ ਆਪਾਂ ਇਹ ਪਾਣੀ ਪਾਇਆ ਆ। ਤੁਸੀਂ ਘੱਟ ਪਾ ਸਕਦੇ ਹੋ, ਪਰ ਮਤਲਬ ਆਪਾਂ ਇਹਦੇ ਨਾਲ ਇਹ ਫੁੱਲ ਜਾਣਗੇ ਤੇ ਸੌਫਟ ਜਿਹੇ ਬਣਨਗੇ, ਤਾਂ ਕਰਕੇ ਆਪਾਂ ਇਹ ਪਾਇਆ ਵਾ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦਿਆਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਇਹਦੇ ਵਿੱਚ ਮਿਕਸ ਕਰ ਦਿਆਂਗੇ ਤਾਂ ਕਿ ਜਿਹੜੇ ਇਹ ਗੁਲਗੁਲੇ ਆਪਣੇ ਬਣ ਕੇ ਬਿਲਕੁਲ ਵਧੀਆ ਤਿਆਰ ਹੋ ਜਾਣ। ਤੇ ਉੱਧਰ ਆਪਣਾ ਜਿਹੜਾ ਆਇਲ ਆ ਉਹ ਵੀ ਪੂਰਾ ਗਰਮ ਹੋ ਗਿਆ ਤੇ ਹੁਣ ਆਪਾਂ ਉਹਦੇ ਵਿੱਚ ਗੁਲਗੁਲੇ ਜਿਹੜੇ ਪਾਉਣੇ ਸਟਾਰਟ ਕਰ ਦਿਆਂਗੇ। ਇਹ ਅੱਜ ਗੁਲਗੁਲੇ ਮੇਰੀ ਮਤਲਬ ਸਾਡੇ ਰਿਸ਼ਤੇਦਾਰ ਆਏ ਹੋਏ ਆ, ਉਹ ਬਣਾ ਰਹੇ ਨੇ। ਉਹ ਕਹਿੰਦੀ ਮੈਂ ਬਣਾ ਕੇ ਦਿੰਦੀ ਹਾਂ, ਭੈਣ ਹੀ ਹੈ ਮੇਰੀ। ਸੋ ਇੱਕ ਇੱਕ ਚਮਚ ਕਰਕੇ ਉਹ ਚਮਚੇ ਦੀ ਸਹਾਇਤਾ ਨਾਲ ਹੀ ਗੁਲਗੁਲੇ ਬਣਾਏ ਆਪਾਂ ਥੋੜ੍ਹੇ ਥੋੜ੍ਹੇ ਕਰਕੇ। ਤੇ ਹੱਥ ਨਾਲ ਵੀ ਆਪਾਂ ਪਾ ਸਕਦੇ ਹਾਂ, ਹੱਥ ਨੂੰ ਥੋੜ੍ਹਾ ਜਿਹਾ ਪਾਣੀ ਲਗਾ ਕੇ ਤੇ ਫਿਰ ਆਪਾਂ ਗੁਲਗੁਲੇ ਜਿਹੜੇ ਪਾਉਣੇ ਆ। ਇਹਨਾਂ ਨੂੰ ਆਪਾਂ ਹੌਲੀ ਹੌਲੀ ਹਿਲਾਉਂਦੇ ਜਾਵਾਂਗੇ ਤੇ ਜਿੱਦਾਂ ਜਿੱਦਾਂ ਇਹ ਤੁਸੀਂ ਦੇਖ ਵੀ ਸਕਦੇ, ਦੇਖੋ ਕਿੱਦਾਂ ਹੈ ਨਾ ਆਪਾਂ ਜਿਹੜਾ ਬੇਕਿੰਗ ਪਾਊਡਰ ਪਾਇਆ, ਮਿੱਠਾ ਸੋਡਾ ਪਾਇਆ ਵਾ, ਉਹਦੇ ਨਾਲ ਇਹ ਫੁੱਲ ਕੇ ਕਿੰਨੇ ਮਤਲਬ ਛੋਟੇ ਛੋਟੇ ਆਪਾਂ ਪਾਏ ਸੀ ਤੇ ਫੁੱਲ ਕੇ ਇਹ ਕਿੱਡੇ ਕਿੱਡੇ ਹੋ ਚੁੱਕੇ ਆ। ਤੇ ਇਹਨਾਂ ਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਇਸੇ ਤਰ੍ਹਾਂ ਆਪਾਂ ਤੇਲ ਦੇ ਵਿੱਚ ਫਰਾਈ ਕਰਾਂਗੇ। ਇਹਨਾਂ ਨੂੰ ਝਾਰਨੀ ਨਾਲ ਆਪਾਂ ਉਲਟ ਪੁਲਟਦੇ ਰਵਾਂਗੇ ਤਾਂ ਕਿ ਇਹਨਾਂ ਦੀਆਂ ਜਿਹੜੀਆਂ ਚਾਰੋਂ ਸਾਈਡਾਂ ਨੇ ਚੰਗੀ ਤਰ੍ਹਾਂ ਜਿਹੜੀਆਂ ਰੜ ਜਾਣ ਤੇ ਇਹ ਚੰਗੀ ਤਰ੍ਹਾਂ ਗੋਲਡਨ ਬਰਾਊਨ ਹੋ ਜਾਣ, ਤਾਂ ਕਿ ਇਹ ਅੰਦਰੋਂ ਵੀ ਕੱਚੇ ਨਾ ਰਹਿਣ ਤੇ ਅੰਦਰੋਂ ਵੀ ਚੰਗੀ ਤਰ੍ਹਾਂ ਇਹ ਪੱਕ ਜਾਣ, ਤਾਂ ਹੀ ਇਹ ਵਧੀਆ ਲੱਗਣਗੇ। ਤੇ ਹੁਣ ਆਪਾਂ ਇਹਨਾਂ ਨੂੰ ਤੇਲ ਦੇ ਵਿੱਚੋਂ ਕੱਢ ਲੈਣੇ ਕਿਉਂਕਿ ਇਹ ਬਣ ਕੇ ਬਿਲਕੁਲ ਤਿਆਰ ਨੇ।
ਤੇ ਹੁਣ ਆਪਾਂ ਇਹਨਾਂ ਨੂੰ ਇੱਕ ਥਾਲੀ ਵਿੱਚ ਕੱਢ ਲਵਾਂਗੇ ਤੇ ਜਿਹੜੇ ਬਾਕੀ ਬਚਦੇ ਆ ਉਹ ਵੀ ਆਪਾਂ ਇਹਦੇ ਵਿੱਚ ਕੜਾਹੀ ਵਿੱਚ ਪਾ ਦਿਆਂਗੇ। ਤੇ ਇਹਨਾਂ ਨੂੰ ਵੀ ਉਸੇ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਰਾੜ ਕੇ ਤੇ ਗੁਲਗੁਲੇ ਆਪਾਂ ਬਣਾ ਕੇ ਤਿਆਰ ਕਰ ਲਵਾਂਗੇ। ਸਾਰੇ ਇਸੇ ਤਰ੍ਹਾਂ ਬਣਾ ਲਾਂਗੇ। ਤੇ ਬੱਚਿਆਂ ਨੇ ਤਾਂ ਨਾਲ ਦੀ ਨਾਲ ਚੱਕਣੇ ਵੀ ਸ਼ੁਰੂ ਕਰ ਦਿੱਤੇ ਨੇ, ਕਿਉਂਕਿ ਇਹਨਾਂ ਨੂੰ ਹੁੰਦਾ ਵੀ ਜਿਹੜੀ ਚੀਜ਼ ਸੰਡੇ ਨੂੰ ਜਿਹੜੀ ਚੀਜ਼ ਬਣਨੀ ਆ ਤੇ ਨਾਲ ਦੀ ਨਾਲ ਹੀ ਖਾਣੀ ਸਟਾਰਟ ਕਰ ਦਿੰਦੇ ਆ। ਤੇ ਗੁਲਗੁਲੇ ਆਪਣੇ ਬਣ ਕੇ ਬਿਲਕੁਲ ਤਿਆਰ ਨੇ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਬਣੇ ਨੇ, ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ ਤੇ ਬਹੁਤ ਹੀ ਨਰਮ ਤੇ ਸੌਫਟ ਬਣੇ ਨੇ। ਇੱਕ ਵਾਰੀ ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਟਰਾਈ ਜ਼ਰੂਰ ਕਰਿਓ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਤੁਹਾਨੂੰ ਕਿੱਦਾਂ ਲੱਗੀ ਕਮੈਂਟਾਂ 'ਚ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।